ਕਿ ਮੋਦੀ ਜੀ ਦੀ ਸਰਕਾਰ ਆਏਗੀ ਤਾਂ ਉਹਨਾਂ ਦਾ ਸਾਰਿਆਂ ਦਾ, ਸਮੁੱਚੇ ਪੰਜਾਬ ਦਾ ਔਰ ਨਾਲ ਸਾਡੇ ਸਮੁੱਚੇ ਫਿਲੌਰ ਹਲਕੇ ਦਾ ਜਿਹੜਾ ਭਵਿੱਖ ਹੈ, ਉਹ ਵੀ ਸ਼ਾਨਦਾਰ ਹੋਣ ਜਾ ਰਿਹਾ ਹੈ। ਜੋ ਮੋਦੀ ਸਾਹਿਬ ਦੇ ਉਲੀਕੇ ਹੋਏ ਕੰਮ ਨੇ, ਚਾਹੇ ਉਹ ਨੌਜਵਾਨਾਂ ਲਈ ਨੇ, ਚਾਹੇ ਉਹ ਕਿਸਾਨਾਂ ਦੇ ਲਈ ਨੇ, ਚਾਹੇ ਉਹ ਦਲਿਤਾਂ ਦੇ ਲਈ ਨੇ, ਚਾਹੇ ਉਹ ਸਾਡੀ ਗ੍ਰਹਿਣੀਆਂ ਦੇ ਲਈ ਨੇ ਜਾਂ ਸਾਡੇ ਗਰੀਬ ਵਰਗ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਉਹ ਸਾਰਿਆਂ ਨੂੰ ਪਹਿਲ ਦੀ ਆਧਾਰ ਦੇ ਉੱਤੇ ਅਸੀਂ ਪਰਿਵਾਰ ਮਿਲ ਕੇ ਤੁਹਾਡੇ ਨਾਲ ਉਹਨਾਂ ਨੂੰ ਪੂਰੀਆਂ ਕਰਨ ਦਾ ਵਾਅਦਾ ਕਰਦੇ ਹਾਂ।
ਜਲੰਧਰ ਤੋਂ ਭਾਜਪਾ ਦੇ ਲੋਕ ਸਭਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ ਵਿੱਚ ਬੀਬੀ ਕਰਮਜੀਤ ਕੌਰ ਚੌਧਰੀ ਵੱਲੋਂ ਲਗਾਤਾਰ ਤਾਬੜਤੋੜ ਪ੍ਰਚਾਰ ਕੀਤਾ ਜਾ ਰਿਹਾ ਹੈ। ਪਿੰਡ ਰੁੜਕਾ ਕਲਾਂ ਵਿੱਚ ਸਰਵਣ ਕੁਮਾਰ ਵੱਲੋਂ ਰੱਖੀ ਮੀਟਿੰਗ ਵਿੱਚ ਪਹੁੰਚੇ ਬੀਬੀ ਕਰਮਜੀਤ ਕੌਰ ਚੌਧਰੀ, ਉਹਨਾਂ ਨਾਲ ਭਾਜਪਾ ਮਹਿਲਾ ਮੰਡਲ ਗੁਰਾਇਆਂ ਦੀ ਪ੍ਰਧਾਨ ਰਜਨੀ ਗਾਬਾ, ਰੁੜਕਾ ਕਲਾਂ ਮੰਡਲ ਪ੍ਰਧਾਨ ਰੁੜਕਾ ਕਲਾਂ, ਰੁੜਕਾ ਕਲਾਂ ਦੇ ਜਨਰਲ ਸਕੱਤਰ ਕਮਲਜੀਤ, ਨੀਲਮ ਰਾਣੀ ਗੁਰਾਇਆਂ ਪਹੁੰਚੇ, ਜਿਨ੍ਹਾਂ ਨੇ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ ਅਤੇ ਦੱਸਿਆ। ਭਾਜਪਾ ਨੂੰ ਉਸ ਵੇਲੇ ਰੁੜਕਾ ਕਲਾਂ ਵਿੱਚ ਬਲ ਮਿਲਿਆ ਜਦੋਂ ਸੁਮਿਤਰਾ ਰਾਣੀ ਜੋ ਇਸ ਮੀਟਿੰਗ ਵਿੱਚ ਪਹੁੰਚੇ ਅਤੇ ਬੀਬੀ ਕਰਮਜੀਤ ਕੌਰ ਚੌਧਰੀ ਨੂੰ ਮਿਲ ਕੇ ਭਾਵੁਕ ਵੀ ਹੋਏ। ਇਸ ਮੌਕੇ ਬੀਬੀ ਕਰਮਜੀਤ ਕੌਰ ਚੌਧਰੀ ਨੇ ਕਿਹਾ ਕਿ ਕੇਂਦਰ ਵਿੱਚ ਚਾਰ ਜੂਨ ਨੂੰ ਤੀਸਰੀ ਵਾਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ ਅਤੇ ਪੰਜਾਬ ਵਿੱਚ ਜੇਕਰ ਕੋਈ ਸਕੀਮਾਂ ਦਾ ਲਾਹਾ ਲੈਣਾ ਹੈ ਤਾਂ ਇੱਥੋਂ ਭਾਜਪਾ ਦੇ ਉਮੀਦਵਾਰਾਂ ਨੂੰ ਜਿਤਾ ਕੇ ਸੰਸਦ ਵਿੱਚ ਭੇਜਣਾ ਪਵੇਗਾ। ਇੱਕ ਜੂਨ ਨੂੰ ਉਨ੍ਹਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਬੀਬੀ ਕਰਮਜੀਤ ਕੌਰ ਚੌਧਰੀ ਦਾ ਧੰਨਵਾਦ ਵੀ ਕੀਤਾ।
ਰੁੜਕਾ ਪਿੰਡ ਦੇ ਵਿੱਚ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਮੈਨੂੰ ਆਪਣੀਆਂ ਭੈਣਾਂ, ਆਪਣੀਆਂ ਬੀਬੀਆਂ ਨੂੰ ਮਿਲ ਕੇ, ਔਰ ਸਮੁੱਚੇ ਇਸ ਨਗਰ ਦੀਆਂ ਬੀਬੀਆਂ ਨੇ ਸਾਨੂੰ ਸਾਰਿਆਂ ਨੂੰ, ਜੋ ਅਸੀਂ ਇਹਨਾਂ ਕੋਲ ਵੋਟਾਂ ਦੇ ਲਈ ਬੇਨਤੀ ਕਰਨ ਆਏ ਹਾਂ, ਇਹਨਾਂ ਨੇ ਆਪਣੇ ਤਨੋਂ ਮਨੋਂ ਸਾਨੂੰ ਵਿਸ਼ਵਾਸ ਦਿੱਤਾ ਕਿ ਉਹ ਪਹਿਲੀ ਤਰੀਕ ਨੂੰ ਫੁੱਲ ਦਾ ਬਟਨ ਦਬਾ ਕੇ ਮੋਦੀ ਜੀ ਦਾ ਜਿਹੜਾ ਅਬ ਕੀ ਬਾਰ ਚਾਰ ਸੌ ਪਾਰ ਦਾ ਨਾਅਰਾ ਹੈ, ਉਹਦੇ 'ਚ ਆਪਣਾ ਯੋਗਦਾਨ ਪਾਉਣਗੀਆਂ। ਔਰ ਇਹਨਾਂ ਨੇ ਇਹ ਵੀ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਮੋਦੀ ਜੀ ਦੀ ਸਰਕਾਰ ਆਏਗੀ ਤਾਂ ਉਹਨਾਂ ਦਾ ਸਾਰਿਆਂ ਦਾ, ਸਮੁੱਚੇ ਪੰਜਾਬ ਦਾ ਔਰ ਨਾਲ ਸਾਡੇ ਸਮੁੱਚੇ ਫਿਲੌਰ ਹਲਕੇ ਦਾ ਜਿਹੜਾ ਭਵਿੱਖ ਹੈ, ਉਹ ਵੀ ਸ਼ਾਨਦਾਰ ਹੋਣ ਜਾ ਰਿਹਾ ਹੈ। ਸੋ ਮੈਂ ਜਿੱਥੇ ਰੁੜਕਾ ਪਿੰਡ ਦੇ ਸਾਰੇ ਇਲਾਕੇ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ, ਉੱਥੇ ਮੈਂ ਆਪਣੇ ਵੱਲੋਂ ਵਾਅਦਾ ਕਰਦੀ ਹਾਂ ਕਿ ਸਰਕਾਰ ਬਣਨ ਉਪਰੰਤ ਜੋ ਮੋਦੀ ਸਾਹਿਬ ਦੇ ਉਲੀਕੇ ਹੋਏ ਕੰਮ ਨੇ, ਚਾਹੇ ਉਹ ਨੌਜਵਾਨਾਂ ਲਈ ਨੇ, ਚਾਹੇ ਉਹ ਕਿਸਾਨਾਂ ਦੇ ਲਈ ਨੇ, ਚਾਹੇ ਉਹ ਦਲਿਤਾਂ ਦੇ ਲਈ ਨੇ, ਚਾਹੇ ਉਹ ਸਾਡੀ ਗ੍ਰਹਿਣੀਆਂ ਦੇ ਲਈ ਨੇ ਜਾਂ ਸਾਡੇ ਗਰੀਬ ਵਰਗ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਉਹ ਸਾਰਿਆਂ ਨੂੰ ਪਹਿਲ ਦੀ ਆਧਾਰ ਦੇ ਉੱਤੇ ਅਸੀਂ ਪਰਿਵਾਰ ਮਿਲ ਕੇ ਤੁਹਾਡੇ ਨਾਲ ਉਹਨਾਂ ਨੂੰ ਪੂਰੀਆਂ ਕਰਨ ਦਾ ਵਾਅਦਾ ਕਰਦੇ ਹਾਂ। ਸੋ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਧੰਨਵਾਦ ਕਰਦੀ ਹਾਂ ਔਰ ਧੰਨਵਾਦ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸ਼੍ਰੀ ਰਾਮ।
ਅੱਜ ਮੈਡਮ ਕਰਮਜੀਤ ਕੌਰ ਜੀ ਚੌਧਰੀ ਰੁੜਕਾ ਪਿੰਡ ਵਿੱਚ ਆਉਣ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੀਜੇਪੀ ਪਾਰਟੀ ਵੱਲੋਂ ਮੀਟਿੰਗ ਰੱਖੀ ਗਈ ਸੀ, ਜਿੱਥੇ ਉਹਨੇ ਸਾਰੇ ਬੀਬੀਆਂ ਭੈਣਾਂ ਭਰਾਵਾਂ ਨੂੰ ਪ੍ਰੇਰਿਤ ਕੀਤਾ, ਬੀਜੇਪੀ ਪਾਰਟੀ ਦੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ। ਬਾਲੇ ਛੱਤ ਦੀਆਂ ਸਕੀਮਾਂ ਜਿਹੜੀਆਂ ਪਿੰਡਾਂ 'ਚ ਚੱਲ ਰਹੀਆਂ, ਇੱਕ ਸਕੀਮ ਨਵੀਂ ਇੱਕ ਸਕੀਮ ਨਵੀਂ ਆਈ ਆ ਲੱਖਪਤੀ ਦੀਦੀ ਦੀ, ਉਹਦੇ ਬਾਰੇ ਬੀਬੀਆਂ ਨੂੰ ਜਾਣੂ ਕਰਾਇਆ ਤੇ ਬੀਬੀ ਜੀ ਨੇ ਕਿਹਾ ਵੀ ਵੱਧ ਤੋਂ ਵੱਧ ਮੋਦੀ ਸ- ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਲਓ ਤੁਸੀਂ। ਧੰਨਵਾਦ ਜੀ।